ਬੈਠੀ ਹੈ ਜਾਂ ਜਿੱਥੇ ਦੀ ਵੀ ਪੰਜਾਬ ਦੇ ਤੁਸੀਂ ਪਹੁੰਚੇ ਹੋ, ਦਾਸ ਲਾਇਕ ਕਦੀ ਵੀ ਕੋਈ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਲੋੜ ਹੋਈ, ਮੈਨੂੰ ਜ਼ਰੂਰ ਦੱਸਿਓ। ਛੋਟਾ ਮੂੰਹ ਬੜੀ ਬਾਤ, ਮੇਰੀ ਇੰਨੀ ਔਕਾਤ ਨਹੀਂ ਹੈ ਜਿੰਨਾ ਮੈਂ ਬੋਲ ਰਿਹਾ, ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰਾ ਸਾਹ ਸਾਹ ਗੁਰੂ ਸਾਹਿਬ ਸੇਵਾ ਦੇ ਉੱਤੇ ਲਾਉਣ ਤੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦੇ ਮੌਕੇ ਤੇ ਇੰਨੀ ਸ਼ਾਬਾਸ਼ੀ ਮਿਲਣੀ ਸਾਰੀ ਸੰਗਤ ਕੋਲੋਂ, ਔਰ ਮੈਂ ਪਹਿਲਾਂ ਵੀ ਬੜੀ ਵਾਰੀ ਦੱਸਿਆ ਕਿ ਮੈਂ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਇਆ, ਪਰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਵਾਲਾ ਮੇਰਾ ਪਰਿਵਾਰ ਤੇ ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਪਿਆਰ ਕਰਨਾ ਸਿਖਾਇਆ। ਮੈਂ ਉਹਨਾਂ ਤੋਂ ਡਰਦਾ ਹੀ ਬਹੁਤ ਸੀ। ਮੈਨੂੰ ਲੱਗਦਾ ਸੀਗਾ ਕਿ ਸ਼ਾਇਦ ਸਾਡੇ ਵਰਗੇ ਪਹਿਰਾਵੇ ਵਾਲੇ ਬੰਦੇ ਇਹਨਾਂ ਦੇ ਪਿਆਰੇ ਬੱਚੇ ਨਹੀਂ ਬਣ ਸਕਦੇ, ਕਿਉਂਕਿ ਪਹਿਰਾਵੇ ਦੇ ਚੱਕਰ ਦੇ ਵਿੱਚ ਜਾਨਵਰ ਪੈਦਾ ਹੋਏ ਸੀ, ਇਨਸਾਨ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਬਣਾਇਆ। ਤਾਂ ਜਦੋਂ ਕਾਲਜ ਦੇ ਵਿੱਚ ਜਾਣਾ ਤਾਂ ਪਾਪਾ ਨੇ ਲਾਲਚ ਦਿੱਤਾ ਕਿ ਬਾਣੀ ਸੁਣਿਆ ਕਰ, ਤੇ ਜਦੋਂ ਰੋਜ਼ ਗੱਡੀ ਦੇ ਵਿੱਚ ਜਾਣਾ ਤਾਂ ਬਾਬਾ ਜੀ ਦੀ ਘਰੇ ਜਦੋਂ ਵੀਡੀਓ ਚੱਲਦੀ ਸੀ ਅੱਜ ਤੋਂ 7-8 ਸਾਲ ਪਹਿਲਾਂ, ਉਹ ਸੁਣਦੇ ਜਾਣਾ ਤਾਂ ਇੰਨਾ ਆਨੰਦ ਆਣਾ, ਇੰਨੇ ਤਰੀਕੇ ਨਾਲ ਇਹਨਾਂ ਨੇ ਸਮਝਾਣਾ। ਚਾਰ ਸਾਹਿਬਜ਼ਾਦਿਆਂ ਬਾਰੇ ਜਦੋਂ ਜਦੋਂ ਵੀ ਬਾਈ ਜੀ ਬੋਲੇ ਨੇ, ਉਦੋਂ ਉਦੋਂ ਮੇਰੀ ਅੱਖਾਂ 'ਚ ਵੀ ਹੰਝੂ ਆਏ। ਹਰ ਇੰਟਰਵਿਊ ਦੇ ਵਿੱਚ ਲੋਕ ਪੁੱਛਦੇ ਨੇ, ਤੁਸੀਂ ਸਿੱਖੇ ਕਿੱਥੋਂ? ਔਰ ਮੈਨੂੰ ਲੱਗਦਾ ਕਿ ਚਾਰ ਸਾਹਿਬਜ਼ਾਦਿਆਂ ਉੱਤੇ ਕੋਈ ਕੁਰਬਾਨੀ ਜਿਹੜੀ ਇਸ ਤੋਂ ਵੱਡੀ ਮੋਟੀਵੇਸ਼ਨ ਕੋਈ ਸਾਡੇ ਲਈ ਨਹੀਂ ਹੋ ਸਕਦੀ। ਅੱਜ ਜਿੰਨੇ ਵੀ ਜਾਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਨੇ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਭਾਵੇਂ ਉਹ ਭਗਵਤ ਗੀਤਾ ਹੈ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹਦੀਆਂ ਬਹੁਤੀਆਂ ਗੱਲਾਂ ਤਾਂ ਮੈਂ ਆਪਣੇ ਤੇ ਅਮਲ ਨਹੀਂ ਕਰ ਪਾਇਆ, ਪਰ ਜਿਹੜੀ ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਨੇ ਮੇਰੀ ਝੋਲੀ ਪਾਈ, ਉਹ ਸੇਵਾ ਦੀ ਪਾਈ ਹੈ। ਜ਼ਿੰਦਗੀ ਦਾ ਅਸਲ ਮਕਸਦ ਹੀ ਹੁਣ ਸਮਝ ਆਇਆ ਕਿ ਇਸ ਡਰਾਮੇ ਦੇ ਵਿੱਚ, ਦੁਨੀਆ ਦੇ ਵਿੱਚ ਸਾਡਾ ਰੋਲ ਕੀ ਹੈ। ਕਿਉਂਕਿ ਇਨਸਾਨ ਉਦੋਂ ਸਮਝਦਾ ਹੈ ਜਦੋਂ ਬੁਢਾਪੇ ਦਾ ਦੌਰ ਵੱਲ ਇਨਸਾਨ ਜਾ ਰਿਹਾ ਹੁੰਦਾ, ਉਦੋਂ ਇਹਨੂੰ ਅਹਿਸਾਸ ਹੁੰਦਾ ਕਿ ਮੈਨੂੰ ਇਹ ਇਨਸਾਨੀ ਜਨਮ ਮਿਲਿਆ ਕਾਹਦੇ ਲਈ ਸੀਗਾ। ਤਾਂ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ, ਔਕਾਤ ਨਾਲੋਂ ਵੱਧ ਪਿਆਰ ਬਖਸ਼ਿਆ। ਔਰ ਮੈਂ ਭਾਜੀ ਅੱਗੇ ਬੇਨਤੀ ਵੀ ਕਰਨਾ ਚਾਹੁੰਦਾ ਕਿ ਪੰਜਾਬ ਦੀਆਂ ਬਹੁਤ ਸੰਸਥਾਵਾਂ ਜਿਹੜੀਆਂ ਲੋਕ ਭਲਾਈ ਦੇ ਕੰਮ ਕਰ ਰਹੀਆਂ ਨੇ, ਖਾਸ ਕਰ ਨੌਜਵਾਨ, ਉਹਨਾਂ ਦੀ ਪਿੱਠ ਤੇ ਇੱਕ ਸ਼ਾਬਾਸ਼ੀ ਉਹਨਾਂ ਨੂੰ ਬਹੁਤ ਸਪੀਡ ਨਾਲ ਕੰਮ ਕਰਨ ਲਾ ਸਕਦੀਆਂ ਨੇ। ਔਰ ਜਿਹੜਾ ਕਾਰਜ ਇੱਥੇ ਇਹਨਾਂ ਦੇ ਹੋ ਰਿਹਾ, ਜਿਹੜਾ ਹਸਪੀਟਲ ਚਲਾ ਰਹੇ ਨੇ, ਫ੍ਰੀ ਹਸਪੀਟਲ ਦਵਾਈਆਂ ਦਾ, ਉਸਨੇ ਮੇਰੀ ਰੂਹ ਸਭ ਤੋਂ ਜ਼ਿਆਦਾ ਖੁਸ਼ ਕੀਤੀ। ਕਿਉਂਕਿ ਜਦੋਂ ਵੀ ਬਾਬਾ ਜੀ ਆਪਣੇ ਦੀਵਾਨ ਦੇ ਵਿੱਚ ਸੇਵਾ ਦੀ ਗੱਲ ਕਰਦੇ ਸੀਗੇ ਤੇ ਉਹਨਾਂ ਨੇ ਖੁਦ ਜਿਹੜਾ ਪ੍ਰੋਜੈਕਟ ਆਪਣੇ ਇੱਥੇ ਹਸਪੀਟਲ ਦਾ ਚਲਾਇਆ, ਫ੍ਰੀ ਦਵਾਈਆਂ ਦਾ ਤੇ ਫ੍ਰੀ ਟੈਸਟਾਂ ਦਾ, ਜਿਵੇਂ ਤੁਸੀਂ ਸੁਣਿਆ ਕਿ ਤਕਰੀਬਨ 900 ਤੋਂ 950 ਮਰੀਜ਼ ਅੱਜ ਇਸ ਚੀਜ਼ ਦਾ ਲਾਹਾ ਚੱਕ ਕੇ ਗਏ ਹੈ। ਤੁਸੀਂ ਮਹਿਸੂਸ ਕਰਕੇ ਦੇਖੋ ਇੱਕ ਮਿੰਟ ਲਈ ਕਿ ਸਾਡੇ ਘਰ ਦੇ ਵਿੱਚ ਸਾਡਾ ਬੱਚਾ ਬਿਮਾਰ ਹੋਵੇ, ਸਾਡਾ ਪਿਓ ਬਿਮਾਰ ਹੋਵੇ ਔਰ ਉਹਦੇ ਕੋਲ ਦਵਾਈ ਨਾ ਹੋਵੇ ਔਰ ਸਾਡੇ ਕੋਲ ਦਵਾਈ ਜੋਗੇ ਪੈਸੇ ਨਾ ਹੋਣ, ਦਿਲ ਤੇ ਕੀ ਬੀਤਦੀ ਹੋਏਗੀ।
ਮਾਵਾਂ ਇਹ ਬਹੁਤ ਤਰੀਕੇ ਨਾਲ ਗੱਲ ਸਮਝ ਸਕਦੀਆਂ ਨੇ। ਜਦੋਂ ਬੱਚਾ ਤੁਹਾਡੇ ਪੇਟ ਚੋਂ ਜਨਮ ਲੈਂਦਾ, ਦੁਨੀਆ ਦੇ ਵਿੱਚ ਆਉਂਦਾ, ਸਭ ਤੋਂ ਜ਼ਿਆਦਾ ਖੁਸ਼ੀ ਮਾਂ ਹੁੰਦੀ ਦੁਨੀਆ ਨੂੰ, ਮਾਂ ਨੂੰ ਖੁਸ਼ੀ ਹੁੰਦੀ। ਔਰ ਉਸੇ ਬੱਚੇ ਦੇ ਇਲਾਜ ਲਈ ਜੇ ਪੈਸੇ ਨਾ ਹੋਣ ਤਾਂ ਮਾਂ ਦੇ ਦਿਲ ਤੇ ਕੀ ਬੀਤੇਗੀ ਜਾਂ ਉਸ ਪਿਓ ਦੇ ਦਿਲ ਤੇ ਕੀ ਬੀਤੇਗੀ। ਜਦੋਂ ਦੇ ਅਸੀਂ ਗੁਰੂ ਦੇ ਲੜ ਲੱਗੇ ਆ, ਮੈਨੂੰ ਤਾਂ ਸਾਰਿਆਂ ਦੇ ਵਿੱਚ ਹੀ ਗੁਰੂ ਸਾਹਿਬ ਨਜ਼ਰ ਆਉਂਦੇ ਨੇ। ਕੋਈ ਧਰਮ ਨਹੀਂ ਨਜ਼ਰ ਆਉਂਦਾ, ਕੋਈ ਜਾਤ ਨਹੀਂ ਨਜ਼ਰ ਆਉਂਦੀ, ਕੋਈ ਧਰਮ ਨਹੀਂ ਨਜ਼ਰ ਆਉਂਦਾ ਕਿ ਇਹ ਕਿਹੜੇ ਧਰਮ ਦਾ, ਕਿਹੜੀ ਜਾਤ ਦਾ। ਜਿਵੇਂ ਮੈਂ ਇੱਕ ਗੱਲ ਸੁਣੀ ਸੀ ਕਿ ਲੰਗਰ ਵਰਤਾ ਰਿਹਾ ਸੀ ਇੱਕ ਬੰਦਾ ਲੰਗਰ ਹਾਲ ਦੇ ਵਿੱਚ, ਤੇ ਉਹਨੂੰ ਮਨਾ ਕੀਤਾ ਸੀ ਕਿ ਸੰਗਤ ਦੇ ਅੱਖਾਂ ਵੱਲ ਤੇ ਫੇਸ ਵੱਲ ਨਹੀਂ ਦੇਖਣਾ।
ਵਾਹ ਵਾਹ।
ਕਿ ਤੁਹਾਡਾ ਕੰਮ ਹੈ ਸਿਰਫ ਸੇਵਾ ਕਰਨਾ, ਅੱਖਾਂ ਝੁਕਾ ਕੇ, ਸਾਹਮਣੇ ਕੌਣ ਹੈ ਤੁਸੀਂ ਨਹੀਂ ਜਾਣਦੇ।
ਵਾਹ।
ਭਾਈ ਕਨ੍ਹਈਆ ਜੀ ਦੀ ਐਗਜ਼ਾਮਪਲ ਸੁਣ ਸੁਣ ਕੇ ਵੱਡੇ ਹੋਏ ਆ ਕਿ ਉਹ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਸੀ। ਇੱਥੇ ਸਾਰੇ ਤਾਂ ਅਸੀਂ ਭੈਣ ਭਰਾਵਾਂ, ਸਾਡੇ 'ਚ ਤਾਂ ਕੋਈ ਦੁਸ਼ਮਣ ਹੀ ਹੈ ਨਹੀਂ। ਠੀਕ ਹੈ, ਮੈਂ ਹਿੰਦੂ ਧਰਮ ਦੇ ਵਿੱਚ ਪੈਦਾ ਹੋ ਗਿਆ, ਮੈਨੂੰ ਕਵਾਤਰਾ ਕਹਿਤਾ। ਤੁਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋ ਗਏ, ਤੁਹਾਨੂੰ ਸਿੰਘ ਕਹਿਤਾ। ਆਪਣੀ ਮਰਜ਼ੀ ਨਾਲ ਇੱਥੇ ਕੋਈ ਕਿਤੇ ਨਹੀਂ ਪੈਦਾ ਹੋਇਆ। ਹਰ ਇਨਸਾਨ ਨੂੰ ਪਰਮਾਤਮਾ ਨੇ ਉਹਦੀ ਜਗ੍ਹਾ ਮੁਤਾਬਕ, ਉਹਦੀ ਔਕਾਤ ਮੁਤਾਬਕ ਰੱਖਿਆ। ਪਰ ਉਸ ਤੋਂ ਬਾਅਦ ਜਿਹੜੀ ਅਸੀਂ ਜੈਲਸੀ ਕਰਦੇ ਹਾਂ, ਜਿਵੇਂ ਦੀਵਾਨ ਦੇ ਵਿੱਚ ਤੁਸੀਂ ਸੁਣਦੇ ਹੋ ਕਿ ਵਿਤਕਰਾ ਬਹੁਤ ਹੁੰਦਾ, ਜਿਹੜਾ ਮੈਂ ਵੀ ਆਪਣੇ ਤਨ ਤੇ ਹੰਢਾਇਆ। ਬਹੁਤ ਵਿਤਕਰਾ ਸਾਡੇ ਸਮਾਜ ਦੇ ਵਿੱਚ ਕਿ ਬੰਦੇ ਨੂੰ ਉਹਦੀ ਕਾਸਟ ਨਾਲ, ਉਹਦੇ ਧਰਮ ਨਾਲ ਜੋੜ ਕੇ ਉਹਨੂੰ ਇੱਜ਼ਤ, ਪਿਆਰ, ਮਾਣ ਦਿੱਤਾ ਜਾਂਦਾ, ਜਿਹੜੀ ਸਾਡੇ ਸਮਾਜ ਦੀ ਸਭ ਤੋਂ ਬੁਰੀ ਗੱਲ ਹੈ। ਕੋਈ ਇਨਸਾਨ ਆਪਣੀ ਮਰਜ਼ੀ ਨਾਲ ਕਿਸੇ ਧਰਮ ਦੇ ਵਿੱਚ ਪੈਦਾ ਨਹੀਂ ਹੋਇਆ, ਸਾਰੇ ਹੀ ਗੁਰੂ ਸਾਹਿਬ ਦੇ ਬੱਚੇ ਨੇ। ਸਾਡੇ ਗੁਰੂਆਂ ਨੇ ਤਾਂ ਧਰਮ ਬਚਾਉਣ ਪਿੱਛੇ ਆਪਣਾ ਸੀਸ ਦੇਤਾ, ਆਪਣਾ ਪਰਿਵਾਰ ਵਾਰਤਾ। ਅੱਜ ਅਸੀਂ ਧਰਮ ਤੇਰਮੇਰ ਕਰ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਇੰਨੀ ਵੱਡੀ ਐਪਰੀਸੀਏਸ਼ਨ, ਐਡੀ ਵੱਡੀ ਮੋਟੀਵੇਸ਼ਨ ਜਿਹੜੀ ਸਾਡੀ ਪੂਰੀ ਟੀਮ ਏਕ ਜ਼ਰੀਆ ਫਾਊਂਡੇਸ਼ਨ ਨੂੰ ਦਿੱਤੀ ਹੈ। ਔਰ ਜਿਵੇਂ ਬਾਬਾ ਜੀ ਨੇ ਦੱਸਿਆ ਹੀ ਹੈ ਕਿ ਤੁਹਾਨੂੰ ਮੈਂ ਸਾਰਿਆਂ ਦਾ ਸਾਂਝਾ ਜ਼ਿੰਦਗੀ ਦੇ ਵਿੱਚ ਨਾ ਗੁਰੂ ਸਾਹਿਬ ਕਦੀ ਇਹ ਦਿਨ ਲਿਆਣ ਕਿ ਅਸੀਂ ਵੀ ਸ਼ਕਲ ਦੇਖ ਕੇ ਹੈਲਪ ਕਰਨੀ ਸ਼ੁਰੂ ਕਰੀਏ, ਪਰਮਾਤਮਾ ਕਰੇ ਉਹ ਦਿਨ ਐਂਡਲਾ ਹੋਵੇ ਕਿ ਗੁਰੂ ਸਾਹਿਬ ਉਸ ਤੋਂ ਬਾਅਦ ਸਾਨੂੰ ਸਾਹ ਨਾ ਦੇਣ। ਮੇਰੇ ਲਈ, ਕਿਉਂਕਿ ਮੈਨੂੰ ਜਿੰਨਾ ਪਿਆਰ ਮਿਲਿਆ, ਮੈਨੂੰ ਸਾਰੀ ਸੰਗਤ ਕੋਲੋਂ ਪਿਆਰ ਮਿਲਿਆ। ਦੋ ਚਾਰ ਬੰਦੇ ਹਰ ਕਿਸੇ ਦੀ ਜ਼ਿੰਦਗੀ 'ਚ ਹੁੰਦੇ ਆ, ਤੇ ਜੇ ਉਹਨਾਂ ਦਾ ਬੋਝ ਲੈਣ ਬਹਿ ਗਏ ਤਾਂ ਜਿਹੜੀ ਸੰਗਤ ਦਾ ਭਲਾ ਹੋ ਰਿਹਾ ਜਾਂ ਗੁਰੂ ਸਾਹਿਬ ਕਰਾ ਰਹੇ ਨੇ ਤੁਹਾਡੇ ਕੋਲ, ਉਹ ਨਹੀਂ ਹੋ ਪਾਏਗਾ। ਮੈਂ ਇਸ ਪੰਡਾਲ ਦੇ ਵਿੱਚ ਸਾਰੀ ਸੰਗਤ ਮੂਹਰੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੈ। ਕੋਈ 50 ਸਾਲ ਲਈ ਕਿਰਾਏ ਦੇ ਮਕਾਨ ਦੇ ਵਿੱਚ ਬੈਠਾ ਹੈ, ਕੋਈ 70 ਸਾਲ ਲਈ ਬੈਠਾ ਹੈ, ਇਹ ਸਮਾਂ ਬਹੁਤ ਘੱਟ ਹੈ। ਅੱਧਾ ਤਾਂ ਅਸੀਂ ਸੌ ਕੇ ਹੀ ਗਵਾ ਦਿੰਦੇ ਹਾਂ। ਜਿਹੜਾ ਅੱਧਾ ਰਹਿ ਗਿਆ, ਉਹਦਾ ਜੇ ਅਸੀਂ ਗੁਰੂ ਦੇ ਲੜ ਲਾ ਕੇ ਸੇਵਾ ਦੇ ਵਿੱਚ ਨਿਭਾਈਏ। ਅੱਜ ਗੁਰੂ ਸਾਹਿਬ ਨੂੰ ਤੁਸੀਂ ਸੁਣੋਗੇ, ਗੁਰੂ ਸਾਹਿਬ ਗੁਰਬਾਣੀ ਨੂੰ ਤੁਸੀਂ ਸੁਣੋਗੇ, ਉਹਨੂੰ ਅਮਲ ਵੀ ਕਰੋ। ਆਪਣੇ ਘਰ ਦੇ ਵਿੱਚ ਪਿਆਰ ਨਾਲ ਬੋਲਣਾ, ਜਿਵੇਂ ਤੁਸੀਂ ਸੁਣਦੇ ਹੀ ਹੋ ਦੀਵਾਨ ਦੇ ਵਿੱਚ, ਮੈਂ ਸਾਰੀਆਂ ਗੱਲਾਂ ਇੱਥੋਂ ਹੀ ਸਿੱਖਿਆ, ਉਹ ਐਗਜ਼ਾਮਪਲਾਂ ਅੱਗੇ ਦਿੰਨਾ ਕਿ ਇੱਕ ਅੱਛਾ ਇਨਸਾਨ ਬਣਨਾ, ਇੱਕ ਸ਼ਰਟ ਪੈਂਟ ਪਾ ਕੇ ਵੀ ਇੱਕ ਇਨਸਾਨ ਅੱਛਾ ਹੋ ਸਕਦਾ।
ਤਾਂ ਇਹ ਬਹੁਤ ਗੱਲਾਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਸਾਡੇ ਬਹੁਤ ਵੱਡਾ ਜਿਹੜਾ ਫਰਕ ਲੈ ਕੇ ਆਈਆਂ ਨੇ ਔਰ ਸਾਨੂੰ ਇੱਕ ਚੰਗਾ ਇਨਸਾਨ ਬਣਾਇਆ। ਤੇ ਮੈਂ ਇੱਕ ਵਾਰੀ ਫਿਰ ਪਰਮੇਸ਼ਰ ਦੁਆਰ ਦੀ ਸਾਰੀ ਟਰਸਟੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਹਾਡੀ ਇੱਕ ਸ਼ੀਲਡ ਹੀ ਨਹੀਂ, ਇਹ ਬਹੁਤ ਵੱਡੀ ਸ਼ਾਬਾਸ਼ੀ ਹੈ ਔਰ ਸਾਡੇ ਵਰਗੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਬੜੀ ਵੱਡੀ ਮੋਟੀਵੇਸ਼ਨ ਹੈ ਕਿ ਸੇਵਾ ਕਰੋ, ਸੇਵਾ ਤੋਂ ਦੁਨੀਆ 'ਚ ਇਸ ਤੋਂ ਵੱਡਾ ਕੁਝ ਵੀ ਨਹੀਂ। ਤਾਂ ਇੱਕ ਵਾਰੀ ਫਿਰ ਮੈਂ ਧੰਨਵਾਦੀ ਹਾਂ ਔਰ ਮੈਂ ਸੰਗਤ ਨੂੰ, ਪਟਿਆਲੇ ਦੀ ਸੰਗਤ ਇੱਥੇ ਨੇੜੇ ਬੈਠੀ ਹੈ ਜਾਂ ਜਿੱਥੇ ਦੀ ਵੀ ਪੰਜਾਬ ਦੇ ਤੁਸੀਂ ਪਹੁੰਚੇ ਹੋ, ਦਾਸ ਲਾਇਕ ਕਦੀ ਵੀ ਕੋਈ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਲੋੜ ਹੋਈ, ਮੈਨੂੰ ਜ਼ਰੂਰ ਦੱਸਿਓ।
ਵਾਹ।
ਮੈਂ ਇੱਕ ਪੋਡਕਾਸਟ ਸਪੈਸ਼ਲ ਬਾਬਾ ਜੀ ਨਾਲ ਇਸ ਚੀਜ਼ ਤੇ ਕਰੂੰਗਾ ਕਿ ਸਾਡੀ ਪੰਜਾਬ ਦੇ ਵਿੱਚ ਕਈ ਸੁਵਿਧਾਵਾਂ ਐਸੀਆਂ ਨੇ ਜਿਹਦੀ ਨੌਲੇਜ ਨਾ ਹੋਣ ਕਰਕੇ ਲੋਕ ਘਰ ਪਏ ਤੜਪਦੇ ਰਹਿੰਦੇ ਨੇ। ਕਈਆਂ ਦੇ ਚੂਲੇ ਗਲੇ ਪਏ ਨੇ, ਕਈਆਂ ਦੇ ਗੋਡੇ ਖਰਾਬ ਨੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਿਵੇਂ ਇਲਾਜ ਕਿਵੇਂ ਹੋਣਾ। ਕੱਲ ਦੀ ਗੱਲ ਹੈ, ਮੇਰੇ ਕੋਲ ਇੱਕ 23 ਸਾਲ ਦਾ ਨੌਜਵਾਨ ਮੁੰਡਾ, 23 ਸਾਲ ਦਾ, 2 ਸਾਲ ਦੁਬਈ ਲਾ ਕੇ ਆਇਆ, ਦਿਹਾੜੀ ਕਰਕੇ ਆਇਆ, ਬਾਪੂ ਨੂੰ ਅਧਰੰਗ ਦਾ ਅਟੈਕ ਹੋ ਗਿਆ, ਤਿੰਨ ਭੈਣਾਂ ਵਿਆਹੀਆਂ ਗਈਆਂ। ਕੱਲ ਦੀ ਗੱਲ ਹੈ ਹਜੇ ਕੱਲ ਦੀ। ਤੇ ਉਹ ਬੱਚੇ ਨੂੰ ਇਹੀ ਨਹੀਂ ਪਤਾ ਕਿ ਉਹਦੇ ਕੋਲ ਇੱਕ ਕਾਰਡ ਹੈ, ਆਯੁਸ਼ਮਾਨ ਕਾਰਡ, ਜਿਹਦੇ ਨਾਲ ਉਹਦਾ ਬਾਪੂ ਦਾ ਫ੍ਰੀ ਟ੍ਰੀਟਮੈਂਟ ਹੋ ਸਕਦਾ। ਉਹ ਇੱਧਰ ਉੱਧਰ ਧੱਕੇ ਖਾ ਰਿਹਾ ਸੀ ਕਿ ਡਾਕਟਰ ਨੇ 2.5 ਲੱਖ ਰੁਪਏ ਦੇ ਟੀਕੇ ਲਾਉਣ ਨੂੰ ਕਹਿਤਾ। ਉਹਨੂੰ ਅਸੀਂ ਗਾਈਡ ਕੀਤਾ, ਉਹਨੂੰ ਸਮਝਾਇਆ, ਨੰਬਰ ਦਿੱਤਾ, ਗੱਡੀ ਕਰਾਈ, ਖਰਚਾ ਪਾਣੀ ਦਿੱਤਾ, ਉਹਦਾ ਪਿਓ ਐਡਮਿਟ ਹੋ ਗਿਆ, ਉਹਦਾ ਫ੍ਰੀ ਟ੍ਰੀਟਮੈਂਟ ਚੱਲ ਰਿਹਾ। ਇੱਕ ਗਾਈਡੈਂਸ ਦੀ ਕਮੀ ਹੋਣ ਕਰਕੇ, ਕਿਉਂਕਿ ਅੱਜ ਸਮਾਂ ਨਹੀਂ ਹੈ ਕਿਸੇ ਕੋਲ, ਔਰ ਇੱਕ ਜੇ ਗਾਈਡ ਸਹੀ ਤਰੀਕੇ ਨਾਲ ਕਿਸੇ ਬੰਦੇ ਨੂੰ ਕਰ ਦਿੱਤਾ ਜਾਵੇ, ਜਿਵੇਂ ਆਪਰੇਸ਼ਨ ਜਿਹੜੇ ਇੱਥੇ ਪਰਮੇਸ਼ਰ ਦੁਆਰ ਹੁੰਦੇ ਨੇ, ਲੱਖ ਲੱਖ ਰੁਪਏ ਵਾਲਾ ਆਪਰੇਸ਼ਨ 20-20 ਹਜ਼ਾਰ ਰੁਪਏ ਦੇ ਵਿੱਚ, 80,000 ਰੁਪਏ ਦੀ ਬਚਤ, ਉਹ ਵੀ 20,000 ਰੁਪਇਆ ਜੇ ਕਿਸੇ ਸੰਗਤ ਕੋਲ ਨਹੀਂ ਹੈਗਾ, ਉਹ ਵੀ ਫ੍ਰੀ ਕਰਾ ਦਿਓ। ਛੋਟਾ ਮੂੰਹ ਬੜੀ ਬਾਤ, ਮੇਰੀ ਇੰਨੀ ਔਕਾਤ ਨਹੀਂ ਹੈ ਜਿੰਨਾ ਮੈਂ ਬੋਲ ਰਿਹਾ, ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰਾ ਸਾਹ ਸਾਹ ਗੁਰੂ ਸਾਹਿਬ ਸੇਵਾ ਦੇ ਉੱਤੇ ਲਾਉਣ, ਤੇ ਤੁਸੀਂ ਵੀ ਮੇਰੇ ਲਈ ਇਹੀ ਅਰਦਾਸ ਕਰਿਓ ਕਿ ਜਿੰਨੇ ਕੁ ਸਾਹ ਸਾਡੀ ਟੀਮ ਦੇ ਪ੍ਰਮਾਤਮਾ ਨੇ ਲਿਖੇ ਨੇ, ਉਹ ਸਾਰੇ ਸੇਵਾ 'ਚ ਲੱਗਣ। ਔਰ ਉਹ ਸੇਵਾ ਜਿਹੜੀ ਮੈਡੀਕਲ ਸੇਵਾ, ਦਵਾਈਆਂ ਦੀ ਸੇਵਾ, ਆਪਰੇਸ਼ਨ ਦੀ ਸੇਵਾ, ਟੈਸਟਾਂ ਦੀ ਸੇਵਾ, ਸਾਨੂੰ ਸੇਵਾ ਦਾ ਮੌਕਾ ਦਿਓ। ਸਾਡੀ ਜਗ੍ਹਾ ਬਣਨ ਜਾ ਰਹੀ ਹੈ ਲੁਧਿਆਣੇ, ਉਸ ਜਗ੍ਹਾ ਦੇ ਉੱਤੇ ਅਸੀਂ ਇੱਕ ਐਸਾ ਸੈਂਟਰ ਬਣਾਉਣ ਜਾ ਰਹੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਵੀ ਮਰੀਜ਼ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਪੈਸਿਆਂ ਕਰਕੇ ਨਹੀਂ ਮਰੇਗਾ।
ਵਾਹ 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 ਵਾਹ।
ਤੁਸੀਂ ਸਾਰੇ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ, ਸਾਰਿਆਂ ਦੇ ਬੱਚੇ ਜੀਣ, ਖੁਸ਼ੀਆਂ ਰਹਿਣ ਹਰ ਪਾਸੇ। ਤੇ ਸਾਡੇ ਫੋਨ ਨੰਬਰਾਂ ਤੇ ਸੰਪਰਕ ਕਰੋ ਜੇ ਸਾਡੇ ਲਈ ਕੋਈ ਸੇਵਾ ਦੀ ਲੋੜ ਹੈ। ਮੈਂ ਕੋਈ ਦਾਨ ਨਹੀਂ ਮੰਗ ਰਿਹਾ ਤੁਹਾਡੇ ਕੋਲ, ਕੋਈ ਦਾਨ ਨਹੀਂ ਚਾਹੀਦਾ ਮੈਨੂੰ ਤੁਹਾਡੇ ਕੋਲੋਂ, ਤੁਹਾਡਾ ਆਸ਼ੀਰਵਾਦ ਚਾਹੀਦਾ। ਜਿਵੇਂ ਭਾਜੀ ਨੇ ਦੱਸਿਆ ਕਿ ਡਾਇਰੈਕਟ ਤੁਸੀਂ ਆ ਕੇ ਮਰੀਜ਼ਾਂ ਨੂੰ ਡਾਇਰੈਕਟ ਹੀ ਦਾਨ ਕਰ ਸਕਦੇ ਹੋ। ਕੋਈ ਅਕਾਊਂਟ ਨੰਬਰ ਨਹੀਂ ਸਾਡਾ, ਕੋਈ ਅਸੀਂ ਆਪ ਤੁਹਾਡੇ ਕੋਲ ਪੈਸੇ ਨਹੀਂ ਮੰਗਾਂਗੇ, ਕੋਈ ਤੁਹਾਨੂੰ ਖਰਚਾ ਨਹੀਂ ਦੱਸਾਂਗੇ, ਤੁਹਾਨੂੰ ਮਰੀਜ਼ ਦੇ ਦਾਂਗੇ ਕਿ ਆਹ ਬੱਚਾ ਹੈ, ਇਹਦਾ ਆਪਰੇਸ਼ਨ ਹੋਣਾ, ਇੰਨਾ ਖਰਚਾ ਹੈ, ਤੁਹਾਡੀ ਜਿੰਨੀ ਸੇਵਾ ਇਹਨੂੰ ਦੇ ਦਿਓ। ਇਸ ਤੋਂ ਪਾਰਦਰਸ਼ੀ ਤਰੀਕੇ ਨਾਲ ਅੱਜ ਤੱਕ ਦੁਨੀਆ 'ਚ ਕੋਈ ਸੰਸਥਾ ਨਹੀਂ ਚੱਲੀ।
ਸਭ ਤੋਂ ਪਾਰਦਰਸ਼ੀ ਤਰੀਕਾ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਇਹ ਘੜੀ ਕਿੱਥੋਂ ਪਾਉਂਦਾ, ਇਹ ਕੱਪੜੇ ਕਿੱਥੋਂ ਪਾਉਂਦਾ, ਇਹ ਆਪ ਕਿੱਥੋਂ ਲਿਆਂਦਾ ਪੈਸੇ। ਤਾਂ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਇੰਨਾ ਸਮਾਂ ਦਿੱਤਾ ਤੇ ਤੁਹਾਡੇ ਸਾਰਿਆਂ ਦੇ ਪਿਆਰ ਲਈ ਮੈਂ ਹਮੇਸ਼ਾ ਆਭਾਰੀ ਰਹੂੰਗਾ। ਔਰ ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚ ਰਹੀ ਹੈ, ਮੈਂ ਇਹੀ ਦੱਸਣਾ ਚਾਹਨਾ ਕਿ ਕਿਸੇ ਵੀ ਬੱਚੇ ਨੂੰ, ਬਜ਼ੁਰਗ ਨੂੰ, ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ ਕੋਈ ਮੈਡੀਕਲੀ ਸਹੂਲਤ ਦੀ ਲੋੜ ਹੈ, ਕੋਈ ਸਲਾਹ ਚਾਹੀਦੀ ਹੈ, ਭਾਵੇਂ ਤੁਸੀਂ ਇਲਾਜ ਦੇ ਪੈਸੇ ਆਪ ਹੀ ਲਾਣੇ ਹੋਣ, ਕੱਲੀ ਸਲਾਹ ਚਾਹੀਦੀ ਹੈ, ਮੈਨੂੰ ਮਿਲੋ। ਸਾਡੀ ਟੀਮ ਰੋਜ਼ ਸ਼ਾਮ ਨੂੰ 7 ਤੋਂ 9 ਲੁਧਿਆਣੇ ਮੈਂ ਖੁਦ ਮਿਲਦਾ। ਹਰ ਇਨਸਾਨ ਮੈਨੂੰ ਬੜੀ ਈਜ਼ੀਲੀ ਆ ਕੇ ਮਿਲ ਸਕਦਾ, ਗੱਲਬਾਤ ਕਰ ਸਕਦਾ, ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦਾ ਤੇ ਮੈਂ ਬੜਾ ਧੰਨਵਾਦੀ ਹੋਊਂਗਾ ਤੁਹਾਡਾ। ਸੋਸ਼ਲ ਮੀਡੀਆ ਦੇ ਜ਼ਮਾਨੇ ਤੇ ਬਹੁਤ ਲੋਕਾਂ ਦਾ ਅੱਜ ਭਲਾ ਹੋਇਆ, ਬੜੀ ਸੰਗਤ ਜਿਹੜੀ ਉਹ ਇਹ ਤੋਂ ਲਾਹਾ ਲੈ ਚੁੱਕੀ ਹੈ ਔਰ ਸੋਸ਼ਲ ਮੀਡੀਆ ਦਾ ਜੇ ਸਹੀ ਯੂਜ਼ ਹੋਵੇ ਤਾਂ ਬਹੁਤ ਲੋਕਾਂ ਦਾ ਭਲਾ ਹੋ ਸਕਦਾ। ਸਮਾਂ ਬਹੁਤ ਘੱਟ ਹੈ, ਤੁਸੀਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਵਿਸਾਖੀ ਦੀਆਂ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਸਾਹਿਬ ਤੁਹਾਨੂੰ ਖੁਸ਼ ਰੱਖਣ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।